ਮੁਰਦਾਬਾਦ, ਮੁਰਦਾਬਾਦ! ਬੇਈਮਾਨ ਅਫਸਰ ਹਾਏ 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 ਹਾਏ! ਬੇਈਮਾਨ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਮਾਮਾ ਮਰ ਗਿਆ, ਮੰਮੀ ਰੰਡੀ ਕਰ ਗਿਆ, ਮਰ ਗਿਆ, ਮੰਮੀ ਰੰਡੀ ਕਰ ਗਿਆ, ਮਾਮਾ ਮਰ ਗਿਆ, ਮੰਮੀ ਰੰਡੀ ਕਰ ਗਿਆ। ਮੁਰਦਾਬਾਦ, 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 ਮੁਰਦਾਬਾਦ!
ਇਹ ਮਾਮਲਾ ਇਹ ਹੈ, ਮਾਮਲਾ ਇਹ ਹੈ ਕਿ nagarnigammoga ਵਿਖੇ ਜਿਹੜਾ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਦੇ ਝੰਡੇ ਹੇਠਾਂ ਸਾਰੀਆਂ ਹੀ ਜਥੇਬੰਦੀਆਂ ਇਸ ਰੋਸ ਰੈਲੀਆਂ ਕਰ ਰਹੀਆਂ, ਲਗਾਤਾਰ ਅੱਜ ਚੌਥਾ ਦਿਨ ਆ।
ਰਿਟਾਇਰਮੈਂਟਾਂ ਦਾ
ਇਹਦਾ ਕਾਰਨ ਇਹ ਹੈ ਵੀ ਜਿਹੜੇ ਕਰਮਚਾਰੀ ਰਿਟਾਇਰਮੈਂਟ ਹੋ ਚੁੱਕੇ ਆ ਜਾਂ ਜਿਹੜੇ ਮੌਜੂਦਾ ਡਿਊਟੀਆਂ ਤੇ ਹੈਗੇ ਆ ਮੁਲਾਜ਼ਮ ਆ, ਉਹਨਾਂ ਦਾ ਜਿਹੜਾ ਪੀਐਫ ਦਾ ਪੈਸਾ ਕੱਟਿਆ ਜਾਂਦਾ ਸੀਗਾ, ਉਹ ਉਹਦੇ ਵਿੱਚ ਜਿਹੜਾ ਸਰਕਾਰਾਂ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਡੀਏ ਆ, ਚਾਹੇ ਪੰਜ ਪਰਸੈਂਟ ਹੋਵੇ, ਦਸ ਪਰਸੈਂਟ ਹੋਵੇ, ਚਾਰ ਪਰਸੈਂਟ ਹੋਵੇ, ਲੰਬੇ ਸਮੇਂ ਤੋਂ ਸਰਕਾਰਾਂ ਜਿਹੜਾ ਬਕਾਇਆ ਜਿਹੜਾ ਪੈਸਾ ਹੁੰਦਾ, ਉਹ ਕਹਿੰਦੀ ਆ ਵੀ ਇਹਨਾਂ ਦੇ ਪੀਐਫ ਖਾਤਿਆਂ ਦੇ ਵਿੱਚ ਜਮ੍ਹਾਂ ਕਰ ਦਿਓ, ਤੇ ਤਨਖਾਹ ਨਾਲ ਉਹਦੀ ਕਿਸ਼ਤ ਲੱਗ ਜਾਂਦੀ ਸੀ। ਲੇਕਿਨ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਪ੍ਰੈਸ ਅੱਗੇ ਵੀ ਉਹਨਾਂ ਦਾ ਪਿਛਲਾ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਪੈਸਾ ਖਾਤਿਆਂ 'ਚ, ਪੀਐਫ ਖਾਤਿਆਂ 'ਚ ਜਮ੍ਹਾਂ ਹੋਣਾ ਚਾਹੀਦਾ ਸੀਗਾ, ਉਹ ਮੋਗੇ ਦੇ ਵਿੱਚ ਇੱਕ ਡੀਸੀਐਫ ਹੈ ਪਰਮਜੀਤ ਸਿੰਘ ਮਾਲਵਾ, ਉਹਨੂੰ ਲੰਬੇ ਸਮੇਂ ਮੋਗੇ ਰਹਿੰਦੇ ਹੋ ਗਏ ਆ। ਉਹ ਜਿਹੜਾ ਪੈਸਾ ਸੀਗਾ, ਉਹਦੀ ਨ- ਨਲਾਇਕੀ ਕਰਕੇ ਉਹਦੀ ਨਲਾਇਕੀ ਕਰਕੇ ਉਹ ਮੁਲਾਜ਼ਮਾਂ ਨਾਲ ਬਹੁਤ ਚ- ਉਹ ਨ- ਨਫ਼ਰਤ ਅਤੇ ਚਿੜਦਾ, ਚਾਹੇ ਰਿਟਾਇਰਮੈਂਟ ਮੁਲਾਜ਼ਮ ਹੋਣ ਜਾਂ ਮ- ਮੌਜੂਦਾ ਹੋਣ ਜਾਂ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਕਰਮਚਾਰੀਆਂ ਦੀ, ਉਹ ਪੈਸਾ ਉਹਨਾਂ ਦੇ ਪੀਐਫ ਖਾਤੇ 'ਚ ਨਹੀਂ ਜਮ੍ਹਾਂ ਹੋਇਆ। ਸਾਡੇ ਮੁਤਾਬਕ ਅਸੀਂ ਫੈਡਰੇਸ਼ਨ ਵੱਲੋਂ ਲਿਖ ਕੇ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਤੇ ਸੰਬੰਧਿਤ ਅਧਿਕਾਰੀਆਂ ਨੂੰ ਲਿਖ ਕੇ ਵੀ ਦਿੱਤਾ, ਇਹ ਪੈਸਾ ਸਾਡਾ ਖਾਤਿਆਂ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ। ਲੇਕਿਨ ਉਹ ਕ- ਕਮੇਟੀ ਬਣਨੀ ਚਾਹੀਦੀ ਸੀ, ਲੇਕਿਨ ਕਮਿਸ਼ਨਰ ਸਾਹਿਬ ਨੇ ਕਮੇਟੀ ਜਿਹੜੀ ਬਣਾਈ ਹੈ, ਉਹਦੇ ਵਿੱਚ ਅਹ, ਮਾਲਵੇ ਨੂੰ ਵੀ ਵਿੱਚ ਸ਼ਾਮਿਲ ਕਰ ਲਿਆ ਵਾ ਔਰ ਡੀਸੀਐਫਏ ਨੂੰ। ਦੱਸੋ, ਜਿਹੜਾ ਉਹ ਮ- ਕਮੇਟੀ ਦੇ ਵਿੱਚ ਜਿਹਦੀ ਅਣਗਹਿਲੀ ਕਰਕੇ ਇਹ ਪੈਸਾ ਖਾਤਿਆਂ 'ਚ ਜਮ੍ਹਾਂ ਨਹੀਂ ਹੋਇਆ, ਉਹ ਉਹੀ ਕਮੇਟੀ ਦੇ ਵਿੱਚ ਪਾ ਦਿੱਤਾ ਜਾਵੇ ਤੇ ਸਾਨੂੰ ਕਿੱਥੋਂ ਇਨਸਾਫ ਮਿਲੂਗਾ? ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਅਤੇ ਪੁ- ਅਧਿਕਾਰੀਆਂ ਤੋਂ ਵੀ ਜਿਹੜਾ ਇਹਨਾਂ ਦਾ ਪੈਸਾ ਸਾਡਾ ਪੀਐਫ 'ਚ ਜਮ੍ਹਾਂ ਹੋਣਾ ਸੀਗਾ, ਡੀਏ ਦਾ ਬਕਾਇਆ, ਉਹ ਨਹੀਂ ਹੋਇਆ, ਉਹ ਤੁਰੰਤ ਜਮ੍ਹਾਂ ਹੋਣਾ ਚਾਹੀਦਾ ਵਾ। ਜੇ ਅਗਰ ਇਹ ਪੈਸਾ ਸਾਡਾ ਖਾਤੇ 'ਚ ਜਮ੍ਹਾਂ ਨਹੀਂ ਹੋਇਆ ਤੇ ਅਸੀਂ ਆ ਜਿਹੜਾ ਰੋਸ ਹੈ, ਇਹ ਮੁਜ਼ਾਹਰਾ ਅਸੀਂ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਇੱਥੋਂ ਦੇ ਡੀਸੀਐਫਏ ਦੀ ਹੋਵੇਗੀ।
ਸੀਗਾ ਆ ਰਹੀ ਜੀ ਆਹ ਨੇਤਰਹੀਣ ਭੂਸ਼ਣ ਸਾਹਿਬ, ਇਹਨਾਂ ਨੂੰ ਰਿਟ- ਇਹਨਾਂ ਦੀ ਪ੍ਰਮੋਸ਼ਨ ਦੇ ਵਿੱਚ ਵੀ ਜਿਹੜਾ ਵੱਡਾ ਅੜਚਨ ਪਈ ਸੀ, ਉਹ ਇਹ ਸੀ ਡੀਸੀਐਫਏ, ਇਹੀ ਪਰਮਜੀਤ ਸਿੰਘ ਮਾਲਵੇ ਦੀ ਨਲਾਇਕੀ ਕਰਕੇ ਹੋਈ ਸੀ। ਹੁਣ ਇਹਨਾਂ ਦਾ ਬਕਾਇਆ ਜਾਤ ਇੱਕ ਪੈਸਾ ਨਹੀਂ ਦਿੱਤਾ, ਚਾਰ ਪੰਜ ਮਹੀਨੇ ਤੋਂ ਉੱਪਰ ਹੋ ਗਏ ਇਹਨੂੰ ਰਿਟਾਇਰਮੈਂਟ ਹੋਈ ਨੂੰ, ਇੱਕ ਵੀ ਪੈਸਾ ਇਹਨਾਂ ਦੇ ਖਾਤੇ 'ਚ ਨਹੀਂ ਪਾਇਆ। ਦੇਖੋ, ਸਰਕਾਰ ਨੇ ਤਰਸ ਦੇ ਆਧਾਰ 'ਤੇ ਨੇਤਰਹੀਣਾਂ ਦਾ ਕੋਟਾ ਹੁੰਦਾ, ਇਹਨਾਂ ਨਾਲ ਵੀ ਜ਼ੁਲਮ ਕੀਤਾ ਜਾ ਰਿਹਾ, ਲੋਕ ਤਰਸ ਕਰਦੇ ਇਹਨਾਂ ਤੇ। ਸੋ ਮੈਂ ਇਸ ਮੰਚ ਤੋਂ ਮੈਂ ਬੇਨਤੀ
ਲੋਕ ਸਥਾਨਕ ਸਰਕਾਰਾਂ ਬਾਰੇ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੂੰ ਮਿਲੇ ਆ, ਉਹਨਾਂ ਨੂੰ ਅਸੀਂ ਜਾਣੂ ਕਰਵਾਇਆ ਵਾ ਜਿਹੜਾ ਕਰਮਚਾਰੀਆਂ ਦੀ ਜਿਹੜੀਆਂ ਆਪਾਂ ਨੂੰ ਪਰੇਸ਼ਾਨੀ ਆ ਰਹੀਆਂ। ਸਾਥੀਓ, ਬੜੇ ਦੁੱਖ ਦੀ ਗੱਲ ਆ ਕਿ ਤੁਸੀਂ ਪੈਂਤੀ ਪੈਂਤੀ, ਚਾਲੀ ਚਾਲੀ ਸਾਲ ਸੇਵਾ ਕਰਦੇ ਹੋ ਮਹਿਕਮੇ ਦੇ ਵਿੱਚ, ਇੱਕ ਆਪਣਾ ਬੜਾ ਲੰਬਾ ਸਮਾਂ ਜਿਹੜਾ ਹੈਗਾ ਵਾ ਲੋਕਾਂ ਦੀ ਸੇਵਾ ਵਿੱਚ ਜਿਹੜਾ ਹੈਗਾ ਲਗਾਉਂਦੇ ਹੋ, ਲੇਕਿਨ ਆਪਣੇ ਨਾਲ ਹੀ ਜਿਹੜਾ ਹੈਗਾ ਵਾ ਇਹ ਧੱਕਾ ਹੁੰਦਾ ਕਿ ਸਰਕਾਰ ਵੱਲੋਂ ਸਮੇਂ-ਸਮੇਂ ਤੋਂ ਜਿਹੜਾ ਹੈਗਾ ਵਾ ਡੀਏ ਜਾਰੀ ਕੀਤਾ ਜਾਂਦਾ, ਪਰ ਲੇਕਿਨ ਇਹ ਕਰਪਟ ਅਫਸਰ ਜਿਹੜੇ ਹੈਗੇ ਆ, ਇਹ ਡੀਏ ਦਾ ਜਿਹੜਾ ਏਰੀਅਰ ਆ ਉਹ ਅਜੇ ਤੱਕ ਵੀ ਜਿਹੜਾ ਸਾਡੇ ਖਾਤਿਆਂ 'ਚ ਜਿਹੜਾ ਨਹੀਂ ਕਰਾਇਆ ਗਿਆ। ਇਹ ਇਸ ਚੀਜ਼ ਨੂੰ ਨਾ ਜਿਹੜਾ ਹੈਗਾ ਵਾ ਸਾਡੀ ਕਮਜ਼ੋਰੀ ਨਾ ਸਮਝਣ। ਅਸੀਂ ਜਿਹੜਾ ਹੈਗਾ ਵਾ ਇਹ ਹਲੇ ਤਾਂ ਰੈਲੀਆਂ ਕਰ ਰਹੇ ਆ ਤੇ ਜੇ ਲੋੜ ਪਈ ਤੇ ਅਸੀਂ ਬਿਲਕੁਲ ਜਿਹੜਾ ਹੈਗਾ ਵਾ ਕੰਮਕਾਰ ਜਿਹੜਾ ਠੱਪ ਕਰ ਦਿਆਂਗੇ। ਉਹ ਸਾਰੀ ਜ਼ਿੰਮੇਵਾਰੀ ਇਸ ਭ੍ਰਸ਼ਟ ਅਫਸਰ ਦੀ ਹੋਊਗੀ, ਜੋ ਵੀ ਜ਼ਿੰਮੇਵਾਰ ਹੋਊਗਾ। ਸੋ ਸਾਥੀਓ, ਅਸੀਂ ਛੱਬੀ ਜਨਵਰੀ ਨੂੰ ਮੰਤਰੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੂੰ ਅਸੀਂ ਜਾਣੂ ਕਰਾਇਆ ਕਿ ਜਿਹੜਾ ਵੀ ਮੁਲਾਜ਼ਮਾਂ ਦਾ ਪੀਐਫ ਦਾ ਏਰੀਅਰ ਆ ਉਹ ਜਮ੍ਹਾਂ ਨਹੀਂ ਹੋਇਆ। ਤੇ ਮੰਤਰੀ ਸਾਹਿਬ ਨੇ ਸਾਨੂੰ ਜਿਹੜਾ ਬੜਾ ਭਰੋਸਾ ਦਵਾਇਆ ਕਿ ਅਸੀਂ ਜਿਹੜਾ ਇਸ ਮਾਮਲੇ ਦੀ ਜਿਹੜੀ ਹਾਈ ਲੈਵਲ ਦੀ ਜਾਂਚ ਕਰਾਵਾਂਗੇ, ਉੱਚ ਪੱਧਰੀ ਜਾਂਚ ਕਰਾਵਾਂਗੇ। ਸਾਥੀਓ, ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਜਿਹੜਾ ਹੈਗਾ ਪੱਚੀ ਤਰੀਕ ਨੂੰ, ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ ਗਿਆਰਾਂ ਤਰੀਕ ਨੂੰ। ਕਮਿਸ਼ਨਰ ਸਾਹਿਬ ਵੱਲੋਂ ਇੱਕ ਕਮੇਟੀ ਜਿਹੜੀ ਆ ਉਹ ਗਠਿਤ ਕਰ ਦਿੱਤੀ ਗਈ ਆ। ਮੈਂ ਕਮੇਟੀ ਮੈਂਬਰਾਂ ਨੂੰ ਵੀ ਇਸ ਮੰਚ ਤੋਂ ਬੇਨਤੀ ਕਰਦਾ ਕਿ ਇਸ ਜਾਂਚ ਵਿੱਚ ਜਿਹੜਾ ਹੈਗਾ ਵਾ ਤੇਜ਼ੀ ਲਿਆਓ। ਜੇਕਰ ਕੋਈ ਮਾਮਲਾ, ਜੇਕਰ ਕੋਈ ਨਹੀਂ ਜਾਂਚ ਦੇ ਵਿੱਚ ਦੇਰੀ ਹੋਈ ਜਾਂ ਨਹੀਂ ਹੁੰਦੀ ਜਾਂਚ, ਦੇਰੀ ਹੁੰਦੀ ਆ, ਤੇ ਫਿਰ ਸਾਥੀਓ ਇਹ ਜਿਹੜੀ ਜਾਂਚ ਆ ਇਹ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਹੈਗਾ ਚੰਡੀਗੜ੍ਹ ਲਿਖ ਕੇ ਦੇਵਾਂਗੇ, ਫਿਰ ਨਾਲੇ ਵਿਜੀਲੈਂਸ ਨੂੰ ਵੀ ਅਸੀਂ ਇਹ ਜਾਂਚ ਲਿਖ ਕੇ ਦੇਵਾਂਗੇ, ਜਿਹਦੀ ਸਾਰੀ ਜਿਹੜਾ ਵੀ ਦੋਸ਼ੀ ਹੋਇਆ ਉਹ ਬਖਸ਼ੇ ਨਹੀਂ ਜਾਣਗੇ। ਕਿਉਂਕਿ ਸਰਕਾਰ ਦਾ ਪਹਿਲਾ ਮਕਸਦ ਇਹੀ ਆ, ਜਦੋਂ ਵੀ ਸੱਤਾ ਦੇ ਵਿੱਚ ਆਈ ਆ ਸਰਕਾਰ, ਕਿ ਭ੍ਰਸ਼ਟਾਚਾਰ ਮੁਕਤ ਜਿਹੜਾ ਹੈਗਾ ਪੰਜਾਬ ਬਣਾਵਾਂਗੇ। ਸਾਥੀਓ, ਭ੍ਰਸ਼ਟਾਚਾਰ ਮੁਕਤ ਪੰਜਾਬ ਤਾਂ ਹੀ ਬਣੂਗਾ, ਸਭ ਤੋਂ ਪਹਿਲਾਂ ਜਿਹੜੇ ਸੇਵਾ ਕਰਨ ਵਾਲੇ ਲੋਕ ਆ ਇਹਨਾਂ ਨਾਲ ਹੀ ਭ੍ਰਸ਼ਟਾਚਾਰ ਹੋ ਰਿਹਾ ਵਾ। ਸੋ ਇਹ ਭ੍ਰਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਇਹਨਾਂ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਮੈਂ ਕਹਿੰਦਾ ਤੁਸੀਂ ਪਰਵਾਹ ਨਾ ਕਰੋ ਸਾਥੀਓ, ਜਿੱਤਦੇ ਹਮੇਸ਼ਾ ਸੰਘਰਸ਼ੀ ਲੋਕ ਹੀ ਆ, ਲੜਨ ਵਾਲੇ ਲੋਕ ਹੀ ਜਿਹੜਾ ਵਾ ਉਹ ਜਿੱਤਦੇ ਆ। ਸੋ ਬੇਲਦਾਰਾਂ ਬਾਰੇ ਵੀ ਮੈਂ ਬੇਨਤੀ ਕਰਨਾ ਚਾਹੂੰਗਾ ਪ੍ਰੈਸ ਮਾਧਿਅਮ ਤੋਂ ਕਿ ਬੇਲਦਾਰ ਵੀ, ਬੇਲਦਾਰਾਂ ਦੇ ਕੰਮ ਵਿੱਚ ਵੀ ਇਹ ਜਾਣਬੁੱਝ ਕੇ ਜਿਹੜਾ ਵਾ ਦੇਰੀ ਆ ਉਹ ਹੋ ਰਹੀ ਆ। ਇਹ ਦੇਰੀ ਨੂੰ ਵੀ ਅਸੀਂ ਹਰਗਿਜ਼ ਜਿਹੜਾ ਵਾ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਬੇਲਦਾਰ ਭਰਾ ਸਾਡੇ ਪੱਚੀਆਂ ਤੀਹਾਂ ਸਾਲਾਂ ਤੋਂ ਕੰਮ ਕਰ ਰਹੇ ਆ, ਇਹਨਾਂ ਨੂੰ ਪਹਿਲ ਅਸੀਂ ਦਵਾਵਾਂਗੇ।
ਤੇ ਇੱਕ ਇੱਕ ਬੇਲਦਾਰ ਜਿਹੜਾ ਸਾਡਾ ਕੰਮ ਕਰ ਰਿਹਾ ਉਹ ਲੱਗੂਗਾ। ਤੇ ਪ੍ਰਸ਼ਾਸਨ ਨੂੰ ਵੀ ਇਹੀ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਕੋਈ ਵੀ ਬੇਲਦਾਰ ਆ ਜਿਹੜਾ ਉਹ ਹਟੇ ਨਾ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਉਮਰਾਂ ਵਾ ਉਹ ਹੋਈਆਂ ਵੀ ਇੱਥੇ ਹੀ ਆ। ਸੋ ਇਸ ਤੋਂ ਬਾਅਦ ਸਾਥੀਓ, ਅਸੀਂ ਮੰਗ ਪੱਤਰ ਦੇ ਵਿੱਚ ਇਹ ਵੀ ਲਿਖ ਕੇ ਦਿੱਤਾ ਵੀ ਜਿਹੜਾ ਇੱਕ ਇੱਕ ਚਾਰ ਤੋਂ ਬਾਅਦ ਜਿਹੜੇ ਕਰਮਚਾਰੀ ਆ ਭਰਤੀ ਹੋਏ ਆ, ਉਹਨਾਂ ਦੇ ਪ੍ਰਾਨ ਨੰਬਰ ਹਲੇ ਤੱਕ ਇਸ਼ੂ ਨਹੀਂ ਹੋਏਗੇ। ਉਹਨਾਂ ਦਾ ਜਿਹੜਾ ਪੈਸਾ ਵਾ ਉਹ ਸਾਰਾ ਬੈਂਕ ਖਾਤਿਆਂ ਦੇ ਵਿੱਚ ਪਿਆ ਹੈਗਾ, ਸੇਵਿੰਗ ਸੇਵਿੰਗ ਖਾਤਿਆਂ ਦੇ। ਦੇਖੋ ਕਿੱਡਾ ਘਾਟਾ ਹੋ ਰਿਹਾ ਆਪਾਂ ਨੂੰ, ਉਹਦਾ ਸਿਰਫ ਦੋ ਪਰਸੈਂਟ ਵਿਆਜ ਮਿਲਦਾ, ਜਦ ਕਿ ਪੀਐਫ ਖਾਤੇ ਦੇ ਵਿੱਚ ਸਾਥੀਓ ਸਾਢੇ ਅੱਠ ਪਰਸੈਂਟ ਵਿਆਜ ਮਿਲਦਾ। ਕਿੰਨਾ ਨੁਕਸਾਨ ਹੋ ਰਿਹਾ ਇਹ ਵੀ ਸਾਡੇ ਮੁਲਾਜ਼ਮ ਵਰਗ ਨੂੰ। ਸਾਥੀਓ, ਇੱਕ ਜਿਹੜਾ ਹੈਗਾ ਵਾ ਯੂਨੀਅਨ ਵੱਲੋਂ ਮੰਗ ਆਈ ਸੀਗੀ ਕਿ ਡੇਢ ਸੌ ਸਫਾਈ ਕਰਮਚਾਰੀ ਹੋਰ ਭਰਤੀ ਕੀਤੇ ਜਾਣ। ਇਸ ਸੰਬੰਧੀ ਵੀ ਅਸੀਂ ਮਾਣਯੋਗ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਪੂਰਨ ਭਰੋਸਾ ਜਿਹੜਾ ਹੈਗਾ ਦਵਾਇਆ ਕਿ ਜਲਦੀ ਹੀ ਜਿਹੜਾ ਮੋਗੇ ਨੂੰ ਡੇਢ ਸੌ ਹੋਰ ਨਵੇਂ ਸਫਾਈ ਕਰਮਚਾਰੀ ਆ ਉਹ ਦਿੱਤੇ ਜਾਣਗੇ, ਇਹ ਤੁਹਾਡੇ ਸਭ ਦੇ ਸਹਿਯੋਗ ਨਾਲ ਆ। ਤੇ ਸਾਥੀਓ, ਚੌਥੇ ਨੰਬਰ ਤੇ ਇੱਕ ਸਾਰੇ ਸਾਥੀਆਂ ਵੱਲੋਂ ਮੰਗ ਆਈ ਸੀਗੀ ਕਿ ਵੀ ਜਿਹੜੇ ਜਿਹੜਾ ਆਹ ਭ੍ਰਸ਼ਟਾਚਾਰ ਮੁਲਾਜ਼ਮਾਂ ਨਾਲ ਹੋਇਆ ਵਾ ਜਾਂ ਜਿਹਦਾ ਅਸਲ ਦੋਸ਼ੀ ਹੈਗਾ ਵਾ ਡੀਸੀਐਫਏ, ਮੁਲਾਜ਼ਮਾਂ ਵੱਲੋਂ ਮੰਗ ਆਈ ਸੀ ਕਿ ਇਹਦੀ ਬਦਲੀ ਦਾ ਵੀ ਲਿਖ ਕੇ ਦਿੱਤਾ ਜਾਵੇ ਸਰਕਾਰ ਨੂੰ। ਸਾਥੀਓ, ਤੁਹਾਡੇ ਸਾਹਮਣੇ ਆ, ਮੰਤਰੀ ਨੂੰ ਇਹਦੀ ਬਦਲੀ ਦਾ ਵੀ ਲਿਖ ਕੇ ਦਿੱਤਾ ਵਾ। ਤੇ ਇਹੋ ਜਿਹੇ ਜੋ ਵੀ ਅਫਸਰ ਹੋਇਆ ਭ੍ਰਸ਼ਟਾਚਾਰ ਕਰਦਾ ਹੋਇਆ, ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਜਿਹੜਾ ਮੁਲਾਜ਼ਮਾਂ ਨਾਲ ਭ੍ਰਸ਼ਟਾਚਾਰ ਕਰੂ ਉਹ ਬਖਸ਼ਿਆ ਨਹੀਂ ਜਾਊ। ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਜਲਦੀ ਹੀ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਇਹਨੂੰ ਪੂਰਾ ਕੀਤਾ ਜਾਊਗਾ ਤੇ ਚੰਡੀਗੜ੍ਹ ਜਿਹੜਾ ਹੈਗਾ ਵਾ ਜਲਦੀ ਹੀ ਤੁਹਾਡੇ ਆਗੂਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਜਾਊਗਾ। ਸੋ ਇਹ ਸਾਰੀਆਂ ਮੰਗਾਂ ਸੀਗੀਆਂ। ਤੇ ਸਾਥੀਓ, ਮੈਂ ਇੱਕ ਜਿਹੜਾ ਹੈਗਾ ਸੰਦੇਸ਼ ਉਹ ਲੋਕਾਂ ਨੂੰ ਵੀ ਦੇਣਾ ਚਾਹੂੰਗਾ ਕਿ ਇੱਕ ਬੜਾ ਹੀ ਵਧੀਆ ਕਿਸੇ ਨੇ ਕਿਹਾ ਹੈਗਾ ਵਾ, ਲਿਖਿਆ ਹੈਗਾ ਕਿ ਸਾਥੀਓ, ਜਥੇਬੰਦੀ ਦੇ ਵਿੱਚ ਆ ਕੇ ਜਥੇਬੰਦੀ ਨੂੰ ਸਮਾਂ ਨਾ ਦੇਣਾ ਇਹ ਜਥੇਬੰਦੀ ਨਾਲ ਲੁਕਵੀਂ ਗੱਦਾਰੀ ਹੁੰਦੀ ਆ। ਸਾਥੀਓ, ਮੈਂ ਬੇਨਤੀ ਕਰਦਾ ਜਿਹੜੇ ਵੀ ਲੋਕ ਆਪਣੇ ਘਰਾਂ 'ਚ ਬੈਠੇ ਆ ਜਾਂ ਜਿਹੜੇ ਵੀ ਆਗੂਕਾਰ ਇੱਥੇ ਪਹੁੰਚ ਨਹੀਂ ਰਹੇਗੇ, ਸਾਥੀਓ ਉਹਨਾਂ ਨੂੰ ਮੇਰੀ ਬੇਨਤੀ ਆ, ਅਪੀਲ ਆ ਕਿ ਉਹ ਆਪਣੇ ਇਸ ਧਰਨੇ ਦੇ ਵਿੱਚ ਆਪਣੀਆਂ ਮੰਗਾਂ ਖਾਤਰ ਲੜਨ, ਕਿਉਂਕਿ ਹਮੇਸ਼ਾ ਸਾਥੀਓ ਲੜਨ ਵਾਲੇ ਲੋਕ ਹੀ ਜਿੱਤਦੇ ਆ, ਸੰਘਰਸ਼ ਕਰਨ ਵਾਲੇ ਲੋਕ ਹੀ ਜਿੱਤਦੇ ਆ। ਸਾਥੀਓ, ਇਸ ਕਰਕੇ ਬੇਨਤੀ ਆ ਕਿ ਜਿਹੜੇ ਵੀ ਮੇਰੇ ਸਾਥੀ ਅੱਜ ਨਹੀਂ ਇੱਥੇ ਪਹੁੰਚੇ ਧਰਨੇ ਤੇ, ਸਾਰੀਆਂ ਯੂਨੀਅਨਾਂ ਦੇ ਪ੍ਰਧਾਨਾਂ ਨੂੰ ਮੇਰੀ ਬੇਨਤੀ ਆ ਕਿ ਕੱਲ ਨੂੰ ਜਿਹੜੀ ਗਿਣਤੀ ਆ ਉਹ ਆਪਣੀ ਵੱਧ ਹੋਣੀ ਚਾਹੀਦੀ ਆ, ਕਿਉਂਕਿ ਅੱਜ ਜਿਹੜੇ ਮੁਲਾਜ਼ਮ ਆ ਥੋੜੇ ਮੈਨੂੰ ਘੱਟ ਲੱਗ ਰਹੇ ਆ। ਸਾਰੇ ਪ੍ਰਧਾਨਾਂ ਨੂੰ ਬੇਨਤੀ ਕਿ ਆਪਣੀ ਆਪਣੀ ਯੂਨੀਅਨ ਦੀ ਜ਼ਿੰਮੇਵਾਰੀ ਲੈਣ, ਕਿਉਂਕਿ ਸਾਥੀਓ ਆਪਣੀ ਜਿਹੜੀ ਲੜਾਈ ਆ ਨਾ, ਇਹ ਭ੍ਰਿਸ਼ਟ ਸਿਸਟਮ ਨਾਲ ਜਿਹੜੀ ਲੜਾਈ ਆ, ਇਹ ਲੜਾਈ ਜਿਹੜੀ ਆ ਇਹ ਲੜਨੀ ਇੰਨੀ ਸੌਖੀ ਨਹੀਂ ਗੀ, ਕਿਉਂਕਿ ਸਾਥੀਓ ਇਹ ਜਿਹੜੇ ਪੈਸੇ ਆ ਨਾ ਤੁਹਾਡੇ ਹੱਕ ਹਲਾਲ ਦੀ ਕਮਾਈ ਦੇ ਇਹਨਾਂ ਨੇ ਖਾਦੇ ਹੋਏ ਆ, ਇਹ ਇਹਨਾਂ ਤੋਂ ਕਢਾਣੇ ਵੀ ਆ ਤੇ ਲੜਾਈ ਇੰਨੀ ਸੌਖੀ ਨਹੀਂ ਗੀ। ਸਾਥੀਓ, ਇਹਨਾਂ ਤੋਂ ਪੈਸੇ ਕਢਾਣੇ ਚਾਹੇ ਆਪਣੀਆਂ ਤਨਖਾਹਾਂ ਚੋਂ ਦੇਣ, ਚਾਹੇ ਇਹ ਆਪਣੇ ਜਿੱਥੋਂ ਮਰਜ਼ੀ ਦੇਣ, ਸਾਡੇ ਮੁਲਾਜ਼ਮ ਦਾ ਅਸੀਂ ਰੁਪਈਆ ਰੁਪਈਆ ਖਾਤੇ 'ਚ ਪਵਾ ਕੇ ਛੱਡਾਂਗੇ। ਸੋ।